ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਅੰਮ੍ਰਿਤਸਰ ਦੇ ਛੇਹਰਟਾ ਗੁਰਦੁਆਰਾ ਸਾਹਿਬ ਨੇੜੇ ਐਨਕਾਊਂਟਰ। ਬਦਮਾਸ਼ ਗੈਂਗਸਟਰ ਲੰਡਾ ਹਰੀਕੇ ਦਾ ਸਾਥੀ ਸੀ। ਜ਼ਖਮੀ ਦੋਸ਼ੀ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਜਗਰੂਪ ਸਿੰਘ ਦੀ ਜ਼ਖਮੀ ਹਾਲਤ ਵਿੱਚ ਹਸਪਤਾਲ ਭੇਜਿਆ ਗਿਆ। ਪੁਲਿਸ ਪਿਸਤੌਲ ਗਵਾਉਣ ਤੋਂ ਬਾਅਦ ਦੋਸ਼ੀ ਜਗਰੂਪ ਸਿੰਘ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ, ਪਰ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕੀਤੀ ਅਤੇ ਪਹਿਲੇ ਦੋਸ਼ੀ ਨੂੰ ਗੋਲੀ ਮਾਰ ਦਿੱਤੀ ਅਤੇ ਗੋਲੀ ਜਗਰੂਪ ਸਿੰਘ ਦੀ ਲੱਤ ਵਿੱਚ ਲੱਗ ਗਈ। ਉਸ ਨੂੰ ਅੰਮ੍ਰਿਤਸਰ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੂੰ ਜਬਰਨ ਵਸੂਲੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਠੀਕ ਹੋਣ ਤੋਂ ਬਾਅਦ ਪੁਲਿਸ ਉਸ ਨੂੰ ਲੈ ਆਈ। ਉਸ ਨੇ ਉਲਟੀਆਂ ਕਰਨ ਦੇ ਬਹਾਨੇ ਪੁਲਿਸ ਵੱਲੋਂ ਪਿਸਤੌਲ ਖੋਹ ਲਿਆ ਸੀ।
ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਹਾਂ, ਅਬੈਟ ਕਰ ਰਹੇ ਹਾਂ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ, ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਿਰੌਤੀ ਲੈ ਚੁੱਕਾ ਅੱਜ ਤੱਕ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਿਰੌਤੀ ਨਹੀਂ ਗਈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ, ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਇੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਵੀ ਸਰ, ਕਾਲਸ ਦੇ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਨੇ ਤੇ ਰਿਕਵਰੀ ਦੌਰਾਨ ਕਿਹੜੇ ਕਿਹੜੇ ਹਥਿਆਰ?
ਇਹ 32 ਬੋਰ ਪਿਸਟਲ ਮਿਲਿਆ ਜੀ, ਰਾਉਂਡਸ ਵੀ ਮਿਲੇ ਔਰ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਿਰੌਤੀਆਂ ਮੰਗੀਆਂ ਜੀ ਇਸ ਸ਼ਖਸ
ਇਹ ਹੈ ਭਾਜੀ, ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਅੰਮ੍ਰਿਤਸਰ ਦੇ ਛੇਹਰਟਾ ਗੁਰਦੁਆਰਾ ਸਾਹਿਬ ਨੇੜੇ ਐਨਕਾਊਂਟਰ। ਬਦਮਾਸ਼ ਗੈਂਗਸਟਰ ਲੰਡਾ ਹਰੀਕੇ ਦਾ ਸਾਥੀ ਸੀ। ਜ਼ਖਮੀ ਦੋਸ਼ੀ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਜਗਰੂਪ ਸਿੰਘ ਦੀ ਜ਼ਖਮੀ ਹਾਲਤ ਵਿੱਚ ਹਸਪਤਾਲ ਭੇਜਿਆ ਗਿਆ। ਪੁਲਿਸ ਪਿਸਤੌਲ ਗਵਾਉਣ ਤੋਂ ਬਾਅਦ ਦੋਸ਼ੀ ਜਗਰੂਪ ਸਿੰਘ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ, ਪਰ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕੀਤੀ ਅਤੇ ਪਹਿਲੇ ਦੋਸ਼ੀ ਨੂੰ ਗੋਲੀ ਮਾਰ ਦਿੱਤੀ ਅਤੇ ਗੋਲੀ ਜਗਰੂਪ ਸਿੰਘ ਦੀ ਲੱਤ ਵਿੱਚ ਲੱਗ ਗਈ। ਉਸ ਨੂੰ ਅੰਮ੍ਰਿਤਸਰ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੂੰ ਜਬਰਨ ਵਸੂਲੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਠੀਕ ਹੋਣ ਤੋਂ ਬਾਅਦ ਪੁਲਿਸ ਉਸ ਨੂੰ ਲੈ ਆਈ। ਉਸ ਨੇ ਉਲਟੀਆਂ ਕਰਨ ਦੇ ਬਹਾਨੇ ਪੁਲਿਸ ਵੱਲੋਂ ਪਿਸਤੌਲ ਖੋਹ ਲਿਆ ਸੀ।
ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਹਾਂ, ਅਬੈਟ ਕਰ ਰਹੇ ਹਾਂ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ, ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਿਰੌਤੀ ਲੈ ਚੁੱਕਾ ਅੱਜ ਤੱਕ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਿਰੌਤੀ ਨਹੀਂ ਗਈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ, ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਇੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਵੀ ਸਰ ਕਾਲਸ ਦੇ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਨੇ ਤੇ ਕੋਈ ਰਿਕਵਰੀ ਦੌਰਾਨ ਕਿਹੜੇ ਕਿਹੜੇ ਹਥਿਆਰ?
ਇਹ 32 ਬੋਰ ਪਿਸਟਲ ਮਿਲਿਆ ਜੀ, ਰਾਉਂਡਸ ਵੀ ਮਿਲੇ। ਉਹ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਿਰੌਤੀਆਂ ਮੰਗੀਆਂ ਜੀ ਇਸ ਸ਼ਖਸ
ਇਹ ਹੈ ਭਾਜੀ, ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ ਬਿਲਕੁਲ।